ਦਾ ਜਿਹੜਾ ਹੈ ਉਹ ਸਾਡੇ ਵਾਸਤੇ ਉਪਰਾਲਾ ਕੀ ਹੈ? ਸਾਧ ਸੰਗਤ ਜੀ, ਤੁਸਾਂ ਨੇ ਵੇਖਿਆ ਵਿਦੇਸ਼ ਦੀ ਧਰਤੀ ਤੇ ਬੈਠੇ ਵੀਰ ਆ, ਪਿੱਛੇ ਕਰੋਨਾ ਕਾਲ ਆਇਆ ਸੀ ਨਾ, ਸਾਰੀ ਦੁਨੀਆ ਅੰਦਰ ਵੜ ਗਈ ਤੇ ਵਿਦੇਸ਼ੀ ਵੀਰਾਂ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਤੇ ਦਿੱਲੀ ਦੀ ਧਰਤੀ ਤੇ ਇੱਥੋਂ ਤੱਕ ਕਿ ਆਕਸੀਜਨ ਦੇ ਲੰਗਰ ਉਹਨਾਂ ਵੀਰਾਂ ਨੇ, ਵਿਦੇਸ਼ੀ ਵੀਰਾਂ ਨੇ ਲਾ ਦਿੱਤੇ। ਚੌਦਾਂ ਮਹੀਨੇ ਕਿਸਾਨ ਜਥੇਬੰਦੀਆਂ ਵੱਲੋਂ ਮੋਰਚੇ ਲੱਗੇ ਤੇ ਉਹਨਾਂ ਮੋਰਚਿਆਂ ਦੇ ਵਿੱਚ ਲਗਾਤਾਰ ਚੌਦਾਂ ਮਹੀਨੇ ਜਿਹੜਾ ਸਾਧ ਸੰਗਤ ਜੀ ਬਹੁਤ ਵੱਡਾ ਦਿੱਲੀ ਦੀ ਧਰਤੀ ਤੇ ਰਾਸ਼ਨ ਤੇ ਸੰਗਤਾਂ ਨੂੰ ਕੱਪੜੇ ਮੁਹੱਈਆ, ਸਿਆਲ ਦਾ ਪ੍ਰਬੰਧ, ਗਰਮੀਆਂ ਦਾ ਪ੍ਰਬੰਧ, ਚੌਦਾਂ ਮਹੀਨੇ ਵੱਡਾ ਪ੍ਰਬੰਧ ਉਹਨਾਂ ਵਿਦੇਸ਼ੀ ਵੀਰਾਂ ਨੇ ਕਰ ਛੱਡਿਆ। ਜੇ ਕਿਤੇ ਹੜ੍ਹਾਂ ਦੀ ਮਾਰ ਪੰਜਾਬ ਨੂੰ ਪਈ ਤੇ ਵਿਦੇਸ਼ੀ ਵੀਰਾਂ ਨੇ ਵੱਡਾ ਪ੍ਰਬੰਧ ਕੀਤਾ। ਜਦੋਂ ਵੀ ਕਿਤੇ ਪਿੰਡ ਨੂੰ, ਨਗਰ ਨੂੰ, ਇਲਾਕੇ ਨੂੰ ਵਿਦੇਸ਼ੀ ਲੋੜ ਪਈ ਹੈ ਕਿਸੇ ਚੀਜ਼ ਦੀ, ਵਿਦੇਸ਼ੀ ਵੀਰਾਂ ਨੇ ਬਹੁਤ ਵੱਡਾ ਸਹਿਯੋਗ ਪਾਇਆ। ਇਹ ਮੇਰਾ ਆਖਰੀ ਦੀਵਾਨ ਅੱਜ ਦਾ ਹੈ ਜਿਹੜਾ ਤੁਹਾਡੇ ਨਾਲ ਸਾਂਝ ਪਾ ਕੇ ਫਿਰ ਅਸੀਂ ਇੱਥੋਂ ਫਤਿਹ ਦੀ ਸਾਂਝ ਪਾ ਜਾਣੀ ਹੈ, ਕਿਉਂਕਿ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਪੈਂਤੀ ਕਿਲੋਮੀਟਰ ਅੱਗੇ ਅਟਾਰੀ ਬਾਰਡਰ ਤੋਂ ਸਾਧ ਸੰਗਤ ਜੀ ਜਥਾ ਆਇਆ ਹੈ ਤੇ ਸਾਡੀ ਸਾਡੇ ਇਲਾਕੇ ਦੇ ਵਿੱਚ ਅੱਜ ਰਾਤ ਦੇ ਦੀਵਾਨ ਦੀ ਹਾਜ਼ਰੀ ਹੈ। ਉੱਥੇ ਜਾ ਕੇ ਤਕਰੀਬਨ ਤਿੰਨ ਘੰਟੇ ਦਾ ਸਾਡਾ ਰਸਤਾ ਹੈ ਤੇ ਅਸੀਂ ਜਾ ਕੇ ਰਾਤ ਨੂੰ ਤਕਰੀਬਨ ਸਾਡਾ ਅੱਠ ਵਜੇ ਟਾਈਮ ਹੈ। ਅਸੀਂ ਸਾਢੇ ਕੁ ਚਾਰ ਇੱਥੋਂ ਚਾਲਾ ਮਾਰਨਾ ਹੈ ਤੇ ਸਾਢੇ ਕੁ ਸੱਤ ਪਹੁੰਚ ਕੇ ਅੱਧਾ ਕੁ ਘੰਟਾ ਆਰਾਮ ਕਰਕੇ ਫਿਰ ਅੱਠ ਵਜੇ ਸਾਡੀ ਹਾਜ਼ਰੀ ਹੈ। ਇੱਕ ਕਵਿਤਾ ਮੈਂ ਸਾਂਝ ਪਾਵਾਂਗਾ, ਕਿਉਂਕਿ ਸਾਡੀਆਂ ਨੌਜਵਾਨ ਭੈਣਾਂ ਨੇ ਆਪਣੇ ਵੀਰ ਤੇ ਮਾਵਾਂ ਨੇ ਕੱਲੇ ਕੱਲੇ ਪੁੱਤ ਵਿਦੇਸ਼ਾਂ ਵਿੱਚ ਕਮਾਈ ਕਰਨ ਵਾਸਤੇ ਭੇਜੇ ਨੇ। ਉਹਨਾਂ ਵੀਰਾਂ ਵੱਲੋਂ ਸਦਾ ਸਾਨੂੰ ਠੰਡੀਆਂ ਹਵਾਵਾਂ ਆਉਣ, ਉਹ ਨੇਕ ਕਮਾਈ ਕਰਨ, ਮਾਪਿਆਂ ਦੇ ਆਗਿਆ ਕਾਰਨ। ਉੱਥੇ ਹੀ ਦਾਸ ਵੱਲੋਂ ਅਰਦਾਸ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਵਿਦੇਸ਼ ਵਿੱਚ ਬੈਠੇ ਵੀਰਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਆਓ ਇੱਕ ਅਰਦਾਸ ਕਰੀਏ, ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ। ਨਾਲ ਦੇ ਸਾਥੀ ਭਾਈ ਮਨਜੀਤ ਸਿੰਘ ਸੂਦਾ ਮੱਖੂ ਨੇੜੇ ਤੋਂ, ਭਾਈ ਮਹਾਂਵੀਰ ਸਿੰਘ ਨਾਨਕਸਰ ਸੌੜੀਆਂ, ਮਿੱਠੀਆਂ ਆਵਾਜ਼ਾਂ ਦੇ ਵਿੱਚ ਪਰਦੇਸੀ ਵੀਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਹੇ ਇੰਜ ਕਰਦੇ ਨੇ।
ਜਦੋਂ ਕੋਈ ਬਣੇ ਵਿਪਤਾ ਪੰਜਾਬ ਤੇ ਝੱਟ ਅੱਗੇ ਆਉਂਦੇ ਨੇ, ਭੇਜਦੇ ਮਦਦ ਵਿੱਚ ਘੜੀ ਪਲਾਂ ਦੇ ਦੇਰ ਨਾ ਲਗਾਉਂਦੇ ਨੇ, ਭੇਜਦੇ ਮਦਦ ਵਿੱਚ ਘੜੀ ਪਲਾਂ ਦੇ ਦੇਰ ਨਾ ਲਗਾਉਂਦੇ ਨੇ।
ਉਹ ਸਕਦੇ ਨੀ ਜਰ ਕਦੇ ਵਹਿੰਦੇ ਤੱਕ ਕੇ ਸਾਡੇ ਨੈਣੋਂ ਲੀਰਾਂ ਨੂੰ, ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ, ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ।
ਜਦੋਂ ਕੋਈ ਬਣੇ ਵਿਪਤਾ ਪੰਜਾਬ ਤੇ ਝੱਟ ਅੱਗੇ ਆਉਂਦੇ ਨੇ, ਭੇਜਦੇ ਮਦਦ ਵਿੱਚ ਘੜੀ ਪਲਾਂ ਦੇ ਦੇਰ ਨਾ ਲਗਾਉਂਦੇ ਨੇ, ਭੇਜਦੇ ਮਦਦ ਵਿੱਚ ਘੜੀ ਪਲਾਂ ਦੇ ਦੇਰ ਨਾ ਲਗਾਉਂਦੇ ਨੇ।
ਓ ਸਕਦੇ ਨੀ ਜਰ ਕਦੇ ਵਹਿੰਦੇ ਤੱਕ ਕੇ ਸਾਡੇ ਨੈਣੋਂ ਨੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ।
ਉਹ ਰਹਿੰਦੇ ਨੇ ਵਿਦੇਸ਼ਾਂ ਵਿੱਚ ਤਨ ਕਰਕੇ ਮਨ ਤਾਂ ਪੰਜਾਬ ਨੇ। ਰਹਿੰਦੇ ਨੇ ਵਿਦੇਸ਼ਾਂ ਵਿੱਚ ਤਨ ਕਰਕੇ ਮਨ ਤਾਂ ਪੰਜਾਬ ਨੇ। ਖੁਸ਼ੀਆਂ ਦੇ ਵਿੱਚ ਸਾਡਾ ਦੇਸ਼ ਵਸੇ ਜੀ ਸਦਾ ਵੇਂਦੇ ਖਾਬ ਨੇ। ਖੁਸ਼ੀਆਂ ਦੇ ਵਿੱਚ ਸਾਡਾ ਦੇਸ਼ ਵਸੇ ਜੀ ਸਦਾ ਵੇਂਦੇ ਖਾਬ ਨੇ।
ਓ ਦਿਨੇ ਰਾਤ ਕਰਕੇ ਸਖਤ ਮਿਹਨਤਾਂ ਬਣਾਇਆ ਤਕਦੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ।
ਰੱਖਦੇ ਖਿਆਲ ਸਦਾ ਪੂਰਾ ਪੂਰਾ ਨੇ ਭੈਣ ਤੇ ਭਰਾਵਾਂ ਦਾ। ਆਪਣੇ ਤੋਂ ਵੱਧ ਕੇ ਫਿਕਰ ਕਰਦੇ ਸਾਡੇ ਹਾਸੇ ਚਾਵਾਂ ਦਾ। ਆਪਣੇ ਤੋਂ ਵੱਧ ਕੇ ਫਿਕਰ ਕਰਦੇ ਸਾਡੇ ਹਾਸੇ ਚਾਵਾਂ ਦਾ।
ਓ ਰਾਜਿਆਂ ਦੇ ਵਾਂਗਰਾ ਤੂੰ ਰੱਖੀ ਮਾਲਕਾ ਦਿਲਾਂ ਦੇ ਅਮੀਰਾਂ ਨੂੰ। ਰਾਜਿਆਂ ਦੇ ਵਾਂਗਰਾ ਤੂੰ ਰੱਖੀ ਮਾਲਕਾ ਦਿਲਾਂ ਦੇ ਅਮੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ।
ਆਇਆ ਕਦੇ ਹੜ੍ਹ ਵਿੱਚ ਜੇ ਪੰਜਾਬ ਤੇ ਕੀਤਾ ਨੁਕਸਾਨ ਦੀ, ਭੇਜਦੇ ਮਦਦ ਪਹਿਲਾਂ ਸਰਕਾਰ ਤੋਂ ਦੇਰ ਨਾ ਲਗਾਉਣ ਦੀ। ਭੇਜਦੇ ਮਦਦ ਪਹਿਲਾਂ ਸਰਕਾਰ ਤੋਂ ਦੇਰ ਨਾ ਲਗਾਉਣ ਦੀ।
ਉਹ ਦੂਜਿਆਂ ਦਾ ਭਲਾ ਸਦਾ ਰਹਿੰਦੇ ਲੋਚਦੇ ਰੱਖਦੇ ਜ਼ਮੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ।
ਪਿੰਡਾਂ ਦੇ ਵਿਕਾਸ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ। ਪਿੰਡਾਂ ਦੇ ਵਿਕਾਸ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ। ਦੇਸ਼ ਦੀ ਜਵਾਨੀ ਨੂੰ ਬਚਾਉਣ ਵਾਸਤੇ ਖੇਡਾਂ ਕਰਵਾਉਂਦੇ ਨੇ। ਦੇਸ਼ ਦੀ ਜਵਾਨੀ ਨੂੰ ਬਚਾਉਣ ਵਾਸਤੇ ਖੇਡਾਂ ਕਰਵਾਉਂਦੇ ਨੇ।
ਨਸ਼ਿਆਂ ਤੋਂ ਬਚਦੇ ਜਵਾਨੀ ਸੋਚਦੇ ਸਾਂਭ ਲੈ ਸਰੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ।
ਸਮਾਂ ਜਦੋਂ ਆਇਆ ਸੀ ਕਰੋਨਾ ਕਾਲ ਦਾ, ਲੰਗਰ ਚਲਾ ਦਿੱਤੇ, ਪਾਣੀ ਵਾਂਗੂ ਡਾਲਰ ਤੇ ਪੌੜ ਜਾਣੋ ਜੀ ਉਦੋਂ ਸੀ ਵਹਾ ਦਿੱਤੇ। ਪਾਣੀ ਵਾਂਗੂ ਡਾਲਰ ਤੇ ਪੌੜ ਜਾਣੋ ਜੀ ਉਦੋਂ ਸੀ ਵਹਾ ਦਿੱਤੇ।
ਰਾਗੀ ਢਾਡੀ ਕਵੀਆਂ ਨੂੰ ਸਤਿਕਾਰ ਦੇ ਗੁਰੂ ਦੇਵ ਜੀ ਨੂੰ। ਰਾਗੀ ਢਾਡੀ ਕਵੀਆਂ ਨੂੰ ਸਤਿਕਾਰ ਦੇ ਗੁਰੂ ਦੇਵ ਜੀ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ।
ਉਹ ਦਿਨ ਰਾਤ ਰਹਿਣ ਕਰਦੇ ਤਰੱਕੀਆਂ, ਦਿਨ ਰਾਤ ਰਹਿਣ ਕਰਦੇ ਤਰੱਕੀਆਂ, ਰੱਬ ਭਾਗ ਲਾਵੇ ਜੀ। ਮਾਪਿਆਂ ਦਾ ਸਿਰ ਸਦਾ ਉੱਚਾ ਰੱਖਣ, ਮਹਿਮਾ ਇਹੋ ਚਾਵੇ ਜੀ। ਮਾਪਿਆਂ ਦਾ ਸਿਰ ਸਦਾ ਉੱਚਾ ਰੱਖਣ, ਮਹਿਮਾ ਇਹੋ ਚਾਵੇ ਜੀ।
ਓ ਕਰਕੇ ਕਮਾਈਆਂ ਆਵਣ ਪੰਜਾਬ ਨੂੰ, ਕੱਟ ਕੇ ਵਹੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ।
ਆਓ ਇਸ ਸ਼ੰਕਰ ਨਗਰ ਦੇ ਜਿੰਨੇ ਵੀ ਨੌਜਵਾਨ ਸਾਡੀਆਂ ਭੈਣਾਂ ਵਿਦੇਸ਼ ਵਿੱਚ ਵਸਦੇ, ਉਹਨਾਂ ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰੀਏ। ਕਹੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਹਨਾਂ ਵੀਰਾਂ ਭੈਣਾਂ ਵੱਲੋਂ ਸਦਾ ਸਾਨੂੰ ਠੰਡੀਆਂ ਹਵਾਵਾਂ ਆਉਣ, ਉਹ ਨੇਕ ਕਮਾਈ ਕਰਨ, ਮਹਾਰਾਜ ਚੜ੍ਹਦੀ ਕਲਾ ਵਰਤਾਉਣ। ਦਾਸ ਇੰਟਰਨੈਸ਼ਨਲ ਕਵੀਸ਼ਰ ਗੁਰਪ੍ਰੀਤ ਸਿੰਘ ਖਾਲਸਾ ਸ੍ਰੀ ਅੰਮ੍ਰਿਤਸਰ ਸਾਹਿਬ, ਭਾਈ ਮਨਜੀਤ ਸਿੰਘ ਸੂਧਾ ਮਖੂ ਨੇੜੇ ਤੋਂ, ਭਾਈ ਮਹਾਂਵੀਰ ਸਿੰਘ ਨਾਨਕਸਰ ਸੌੜੀਆਂ। YouTube ਤੇ ਸੁਣਨਾ ਹੋਵੇ ਤੇ ਕਵੀਸ਼ਰ ਗੁਰਪ੍ਰੀਤ ਸਿੰਘ ਖਾਲਸਾ ਤੁਸੀਂ ਭਰੋਗੇ, ਉਹਦੇ ਤੇ ਸਾਡੀਆਂ ਭਿੰਡਰਾਂ ਵਾਲੇ ਸੰਤ ਦੀਆਂ ਤਸਵੀਰਾਂ ਵਿਕਦੀਆਂ ਨੇ। ਇੰਦਰਾ ਪਾਪਣੇ ਤੈਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ। ਇਹ ਸਾਢੇ ਬਿਆਸੀ ਲੱਖ ਵਿਊ ਜਿਹੜਾ ਹੈ ਇਸ ਕਵਿਤਾ ਨੂੰ ਹੋ ਚੁੱਕਾ ਹੈ। ਰਾਜ ਖਾਲਸਾ ਕਰੇਗਾ ਸਾਰੇ ਸੰਸਾਰ ਤੇ, ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ। ਹੋਰ ਬਹੁਤ ਸਾਰੀਆਂ ਕਵਿਤਾਵਾਂ ਤੇ ਬਹੁਤ ਸਾਰੇ ਪ੍ਰਸੰਗ ਜਿਹੜੇ ਨੇ YouTube ਤੇ ਚੱਲਦੇ ਹਨ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਦਾਸ ਧੰਨਵਾਦ ਕਰੇਗਾ ਅਤੀ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਗਿਆਨੀ ਭੁਪਿੰਦਰ ਸਿੰਘ ਜੀ, ਜਿਨ੍ਹਾਂ ਨੇ ਹਰ ਪੜਾਅ ਤੇ ਸਮਾਂ ਦੇ ਕੇ ਨਿਵਾਜਿਆ, ਵੀਰ ਗੁਰਿੰਦਰ ਸਿੰਘ ਜੀ, ਜਿਨ੍ਹਾਂ ਨੇ ਹੁਕਮ ਲਾ ਕੇ ਸਾਧ ਸੰਗਤ ਜੀ ਦਾਸ ਨੂੰ ਮਾਣ ਬਖਸ਼ਿਸ਼ ਕੀਤਾ ਹੈ, ਕਿਉਂਕਿ ਸੰਸਾਰਪੁਰ ਅਸੀਂ ਆਏ ਸਾਂ ਤਕਰੀਬਨ ਸਾਧ ਸੰਗਤ ਜੀ ਸਾਲ ਦੇ ਵਿੱਚ ਤਿੰਨ ਚਾਰ ਜਿਹੜੇ ਸਾਡੇ ਸੰਸਾਰਪੁਰ ਹੁੰਦੇ ਨੇ, ਉਹ ਬੜਾ ਪਿਆਰ ਕਰਦੀ ਹੈ ਸੰਗਤ। ਹਰ ਸਮਾਗਮ ਤੇ, ਹਰ ਅਖੰਡ ਪਾਠ ਸਾਹਿਬ ਦੇ ਭੋਗ ਤੇ ਸਾਨੂੰ ਘਰਾਂ ਵਿੱਚ ਵੀ ਸੰਗਤ ਬੁਲਾਉਂਦੀ ਹੈ। ਉਹਨਾਂ ਵੀਰਾਂ ਨੇ ਸਾਧ ਸੰਗਤ ਜੀ, ਇਹ ਵੀਰ ਗੁਰਿੰਦਰ ਸਿੰਘ ਜੀ ਉੱਥੇ ਸੁਣਿਆ ਸਾਨੂੰ ਇਹਨਾਂ ਨੇ, ਤੇ ਉੱਥੋਂ ਸੁਨੇਹਾ ਜਿਹੜਾ ਸਾਡਾ ਕਾਰਡ ਲਿਆ ਸੀ ਤੇ ਵੀਰ ਨੇ ਫੋਨ ਕੀਤਾ, ਪ੍ਰਬੰਧਕ ਜਨਾਂ ਦਾ ਜਿਹੜਾ ਸੁਨੇਹਾ ਹੈ ਉਹ ਵੀਰ ਨੇ ਸਾਡੇ ਤੱਕ ਪਹੁੰਚਾਇਆ, ਆਪ ਸੰਗਤ ਦਾ ਸੁਨੇਹਾ ਸਾਡੇ ਤੱਕ ਪਹੁੰਚਾਇਆ ਵੀਰ ਗੁਰਿੰਦਰ ਸਿੰਘ ਦਾ, ਜਿਨ੍ਹਾਂ ਨੇ ਇਸ ਸਾਧ ਸੰਗਤ ਜੀ ਸਮਾਗਮ ਦੇ ਵਿੱਚ ਆਪਣਾ ਯੋਗਦਾਨ ਪਾਇਆ। ਗੁਰਦੁਆਰਾ ਸਾਹਿਬ ਦੀ ਸਮੁੱਚੀ ਕਮੇਟੀ ਦਾ ਧੰਨਵਾਦ। ਪੰਜ ਪਿਆਰੇ ਸਾਹਿਬਾਨ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਕਰ ਰਹੇ, ਉਹਨਾਂ ਦਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਸਾਹਮਣੇ ਅਤੇ ਪਿੱਛੇ ਸਜੀ ਹੋਈ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਸਾਊਂਡ ਵਾਲੇ ਵੀਰ ਦਾ ਧੰਨਵਾਦ, ਲਾਈਵ ਕਰ ਰਹੇ ਵੀਰ ਦਾ ਧੰਨਵਾਦ। ਆਓ ਸਾਧ ਸੰਗਤ ਜੀ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਓ। ਕਿਸੇ ਨੂੰ ਡਰੈਸ ਕਾਰਡ ਚਾਹੀਦਾ ਹੋਵੇ ਛਪੇ ਲੈ ਸਕਦੇ ਹੋ। ਹੁਣ ਅਸੀਂ ਇੱਥੋਂ ਜਿਹੜਾ ਹੈ ਉਹ ਚਾਲਾ ਮਾਰ ਦੇਣਾ ਹੈ। ਸੋ ਸਾਧ ਸੰਗਤ ਜੀ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਓ। ਗੁਰੂ ਚਰਨਾਂ ਵਿੱਚ ਸੀਸ ਝੁਕਾਓ, ਫਤਿਹ ਦੀ ਸਾਂਝ ਪਾਈਏ। ਸਮੁੱਚੀ ਸੰਗਤ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।